ਮੰਗਦੇ ਨੇ ਇੱਥੇ ਬਹੁਤ ਹੋਣਗੇ।
ਬਾਹਲਾ ਕੰਮ ਖਰਾਬ ਹੈ, ਇੱਕ ਬੱਸ ਨਹੀਂ ਆਉਂਦੀ ਉੱਥੇ ਪਿੰਡਾਂ ਵਾਲੀ ਯਾਰ। ਕਿਸੇ ਰੂਟ ਤੇ 10-10 ਬੱਸਾਂ ਭੱਜੀਆਂ ਫਿਰਦੀਆਂ।
ਮੈਨੂੰ ਤਾਂ ਐਂ ਲੱਗਦਾ ਯਾਰ ਜਵਾਕ ਵੀ ਇਹਦੇ ਆਪਦੇ ਨਹੀਂ ਹੋਣੇ। ਇਹ ਵੀ ਇਹਨਾਂ ਦਾ ਐਂ ਹੁੰਦਾ, ਬੱਚੇ ਬੁੱਚੇ ਚੱਕ ਲੈਂਦੇ ਆ।
ਹੈ ਨਹੀਂ, ਹੈ ਨਹੀਂ ਗੇ।
ਹੈ ਨਹੀਂ ਕੋਈ।
ਗਾਂਹ ਚੱਲ, ਤੇਰੇ ਵਰਗੇ ਬਹੁਤ ਆਉਂਦੇ ਆ ਸੁੰਦਰਾ। ਗਾਂਹ ਚੱਲ, ਗਾਂਹ ਯਾਰ।
ਹੈ ਨਹੀਂ ਖੁੱਲ੍ਹੇ, ਹੈ ਨਹੀਂ, ਨਹੀਂ ਹੈ ਨਹੀਂ। ਤੂੰ ਕੰਮ ਕਰਿਆ ਕਰ ਖਾਂ, ਕੰਮ ਕਰਨ ਵਾਲਾ ਹੈਗਾ ਤੂੰ, ਕੰਮ ਕਾਰ ਕਰਿਆ ਕਰ। ਬੱਚੇ ਤਾਂ ਸਾਨੂੰ ਵੀ ਦੀਂਹਦੇ ਆ, ਕੰਮ ਕਰਨ ਨੂੰ ਹੁਣ ਕੀ ਹੋਇਆ ਆਪਾਂ ਨੂੰ, ਐ ਤਾਂ ਵੇਖ। ਹੈ ਨਹੀਂ, ਨਹੀਂ ਦੇ ਦਿੰਦਾ ਖੁੱਲ੍ਹੇ, ਹੈ ਨਹੀਂ ਗੇ। ਕੰਮ ਤੇ ਚੱਲਿਆ ਕਰ, ਮੇਰੇ ਨਾਲ ਚੱਲੇਗਾ ਕੱਲ੍ਹ ਨੂੰ ਕੰਮ ਤੇ? ਕੰਮ ਤੇ ਠੀਕ ਆ, ਜਦੋਂ ਸੈੱਟ ਹੋ ਗਿਆ ਉਦੋਂ ਚੱਲ ਵੜੀਂ, ਲੈ ਚੱਲੂੰਗਾ ਤੈਨੂੰ ਮੈਂ।
ਅੱਗੇ ਚੱਲ ਅੱਗੇ। ਓਏ ਅੱਗੇ ਚੱਲ। ਤੂੰ ਕੰਮ ਨਹੀਂ ਕਰ ਸਕਦਾ?
ਕੰਮ ਸਾਰਾ ਕੁਝ ਕਰ ਸਕਦਾ, ਕੀ ਹੋਇਆ ਇਹਨੂੰ ਕੰਮ ਕਰਨ ਨੂੰ? ਤੇ ਇਹ ਵੀ ਲੱਗ ਸਕਦੇ ਕੰਮ ਤੇ, ਪਤੰਦਰੋ ਤੁਸੀਂ।
ਓਏ ਗੂੰਗਾ ਇਹ?
ਹਾਂ, ਠੀਕ ਹੈ ਵੀ ਤੁਹਾਨੂੰ ਪੰਜਾਬ ਦੇ ਵਿੱਚ ਕਹਿੰਦਾ ਕੋਈ ਨਹੀਂ ਕੁਛ, ਜੋ ਮਰਜ਼ੀ ਕਰੀ ਜਾਓ ਪੰਜਾਬ ਦੇ ਵਿੱਚ ਤੁਸੀਂ। ਇਹ ਕੋਈ ਪੁੱਛ
ਬੋਲਦਾ, ਜ਼ੁਬਾਨ ਹੈ ਨਹੀਂ ਤੇਰੀ? ਲੱਗਦਾ ਹੈ? ਕੰਮ ਕਰ ਲਾ ਜਵਾਨ।
ਕੰਮ ਕਰਿਆ ਕਰ।
ਉਹ ਕੰਮ ਜੀਭ ਨੇ ਤਾਂ ਨਹੀਂ ਕਰਨਾ, ਹੱਥਾਂ ਨੇ ਕਰਨਾ ਹੈ।
ਹੱਥਾਂ ਨਾਲ ਕਰਨਾ। ਆ ਬਾਂਹ ਨੂੰ ਕੀ ਹੋਇਆ?
ਬਾਂਹ ਨੂੰ ਕੀ ਹੋਇਆ?
ਕਾਹਦੇ ਨਾਲ? ਕਾਹਦੇ ਚ?
ਟ੍ਰੇਨ ਥੱਲੇ ਆ ਗਿਆ ਕਿਤੇ।
ਟ੍ਰੇਨ ਥੱਲੇ ਆ ਗਿਆ? ਅੱਛਾ।
ਐਕਸੀਡੈਂਟ ਹੋ ਗਿਆ। ਹੁੰਦਾ ਹੈ ਨਾ।
ਸੁਣ ਵੇਖ, ਇਹ ਗੂੰਗਾ ਬੋਲਾ ਇਹ।
ਸੁਣਦਾ ਤਾਂ ਪੂਰਾ।
ਹੈਂ?
ਬੋਲਦਾ ਵੀ ਹੋਊਗਾ।
ਚੱਲ ਜਾ ਯਾਰ, ਜਾ ਤੂੰ ਅੱਗੇ, ਬੱਸ ਵਾਲਿਆਂ ਨੂੰ ਦੁਖੀ ਕੀਤਾ, ਟਾਈਮ ਨਹੀਂ ਹੈਗਾ, ਚੱਲ ਗਾਂਹ।
ਅੱਗੇ ਬੱਸ ਡੂਢ ਘੰਟਾ ਹੋ ਗਿਆ।
ਗਾਂਹ ਨਿਕਲ। ਫਾਹੇ ਟੰਗਤਾ ਪੰਜਾਬ ਨੂੰ ਤੁਸੀਂ। ਕੰਮ ਕਰ ਲਿਆ ਕਰੋ, ਮਰ ਲਿਆ ਕਰੋ।
ਕਾਹਦੇ? ਤੇ ਲੈ, ਇਹਨਾਂ ਨੂੰ ਕਾਹਦੇ ਨਾਲ ਲਈ ਫਿਰਦਾ? ਸਕੂਲ 'ਚ ਭੇਜ ਇਹਨਾਂ ਨੂੰ। ਕਿੱਥੋਂ ਆਇਆ? ਆ ਬਾਂਹ ਤਾਂ ਇੰਨੀ, ਜੇ ਤੇਰੀ ਸੱਟ ਵੱਜੀ ਐ ਤੇ ਬਾਂਹ ਐ ਕਾਹਤੋਂ ਹਿਲਾਈ ਜਾਂਦਾ? ਕੁੱਤੇ ਨੇ ਵੱਢਿਆ? ਤੇ ਤੇਰੀ ਲੱਤ? ਤੇ ਇਲਾਜ ਕਰਾ ਲਾ, ਇਲਾਜ ਹਸਪਤਾਲ 'ਚ ਫ੍ਰੀ ਹੋਣਾ। ਭੰਡਾਰਾ ਚੱਲੀ ਜਾਂਦਾ ਚੌਂਕ 'ਚ, ਮੈਂ ਤਾਂ ਆਪ। ਨਹੀਂ, ਨਹੀਂ, ਉੱਥੇ ਚੱਲ।
ਇੱਕ ਹੁਣ ਦੇਖਦਾ, ਰੁਕ ਜਾ। ਸਾਡੀ ਤਾਂ ਗੱਡੀ ਖਰਾਬ ਖੜੀ ਆ, ਤੈਨੂੰ ਆਪਦੀ ਪਈ ਆ।
ਅਸੀਂ ਨੇ ਆਪਣੀਆਂ ਤਾਂ ਬੱਸਾਂ ਵੀ ਟੱਪ ਗਈਆਂ, 2 ਘੰਟੇ ਹੋ ਗਏ ਬੈਠੀਆਂ ਉਡੀਕੀ ਜਾਂਦੀਆਂ ਨੂੰ, ਆਪਣੀ ਤਾਂ ਕੋਈ ਬੱਸ ਵੀ ਨਹੀਂ ਆਈ, ਬੈਠੇ ਵੀ ਥੱਕ ਗਏ। ਆ ਕੀ ਆ ਲਾਈ ਸਾਡੇ ਵਾਸਤੇ ਪੈਦਾ
ਅੱਗੇ ਪਰੇਸ਼ਾਨ ਆ।
ਸਾਡੇ ਵਾਸਤੇ ਰੱਬ ਨੇ ਕੀ ਹੋਇਆ ਤੇ ਸਾਡੇ ਵਾਸਤੇ ਹੈ ਨਹੀਂ ਗੇ। ਕਿਵੇਂ ਟਪਾਉਂਦੇ ਆ? ਸਾਡੇ ਤਾਂ ਬੱਸ ਨਹੀਂ ਆਈ, 2 ਘੰਟੇ ਹੋ ਗਏ ਬੈਠੇ ਥੱਕ ਗਈਆਂ, ਸਾਡੇ ਵਾਸਤੇ ਪੈਦਾ ਕੀਤੇ।
ਓਏ ਜਾਵੜਾ ਸੀ, ਇਹ ਨਹੀਂ ਕਿ ਜਾਵੜਾ। ਮੇਰੀ ਗੱਲ ਸੁਣ, ਕਿੰਨੇ ਵਾਰ ਤੂੰ ਮੈਨੂੰ ਕਿੰਨੇ ਵਾਰ ਪੈਸੇ ਦਿੱਤੇ ਤੈਨੂੰ?
ਇਹ ਸਾਡੇ ਵਾਸਤੇ ਕੀਤੇ।
ਅਸੀਂ ਅੱਗੇ ਪਰੇਸ਼ਾਨ ਆ, ਜਾਵੜਾ ਤੂੰ ਉਧਰ। ਨਹੀਂ, ਪਹਿਲਾਂ ਮੈਨੂੰ 2 ਮਿੰਟ, ਮੈਨੂੰ ਆਹ ਦੱਸ, ਬੱਚੇ ਸਾਡੀ ਖਾਤਰ ਤੂੰ ਪੈਦਾ ਕੀਤੇ ਆ? ਚੱਲ ਬਸ, ਦਫਾ ਹੋ।
ਕਿਉਂ ਲਹੂ ਪੀਤਾ ਨਾ ਤੂੰ?
ਵੇਖ ਵੀਰ ਜੀ, ਜਦੋਂ ਆਉਂਦਾ ਮੈਨੂੰ ਉਦੋਂ ਹੀ ਮੈਂ ਇਹਨੂੰ ਪੈਸੇ ਦਿੰਨੀ ਆ, ਮੈਨੂੰ ਤਾਂ ਅੱਜ ਪੀ ਲਿਆ ਨੇ ਲਹੂ ਮੇਰਾ।
ਗੂੰਗਾ ਤੂੰ?
ਉਹ ਤਾਂ ਆਪ ਆਧਾਰ ਕਾਰਡ ਵਾਲੇ ਬੱਸ ਨੂੰ ਡਿੱਕੀ ਹੈ ਤੈਨੂੰ।
ਅੱਗੇ ਵੀ ਵੇਖਿਆ ਇਹ ਭੈਣੇ?
ਅੱਗੇ ਵੀ ਵੇਖਿਆ 20 ਵਾਰ ਵੀਰੇ, ਇਹਨੂੰ ਅਸੀਂ ਪੈਸੇ ਦਿੱਤੇ ਆ।
ਆ ਤੇਰੇ ਕੀ ਹੋਇਆ?
ਵੇ ਇਹ ਤਾਂ ਕੁੱਤੇ ਕੱਟੀ ਜਾਂਦੇ, ਬੰਦੇ ਕੱਟੀ ਜਾਂਦੇ।
ਇੱਥੋਂ ਇਕੱਠੇ ਕਰ ਲੈਂਦਾ ਪੈਸੇ, ਮੁੜ ਕੇ ਪੈਗ ਲਾ ਲੈਂਦਾ ਜਾ ਕੇ।
ਸੱਚੀ ਨਹੀਂ ਬੋਲਿਆ ਜਾਂਦਾ ਹੈ?
ਤੇ ਦਾਰੂ ਕਿਵੇਂ ਲੰਘਦੀ ਹੈ ਤੇਰੇ, ਜਿਹੜਾ ਤੂੰ ਪੀ ਲੈਂਦਾ ਦਾਰੂ?
ਡੰਡਾ ਲਿਆ ਯਾਰ ਆਪਣੀ ਗੱਡੀ ਚੋਂ ਕੱਢ ਕੇ। ਭੱਜਣ ਨਹੀਂ ਦਿੰਦਾ ਮੈਂ ਤੈਨੂੰ, ਜਾਣ ਨਹੀਂ ਦੇਣਾ ਮੈਂ ਤੈਨੂੰ।
ਨਹੀਂ, ਇੱਥੇ ਖੜ ਜਾ।
ਬਾਈ, ਇੱਕ ਗੱਲ ਦੱਸੋ, ਤੁਹਾਡੇ ਸਾਰਿਆਂ ਕੋਲ ਗਿਆ?
ਆ ਸਾਰਿਆਂ ਕੋਲ ਜਾ ਕੇ ਆਇਆ।
ਤੁਸੀਂ ਗੱਡੀ ਲੈ ਕੇ ਆਏ ਹੋ?
ਗੱਡੀ ਲੈ ਕੇ ਆਇਆ, ਖੜੀ ਗੱਡੀ ਸਾਡੀ ਆ ਸੇ।
ਸਾਨੂੰ ਕਹਿੰਦੇ 10-10 ਰੁਪਏ ਦੇ, ਸਾਡੇ ਕੋਲ ਤਾਂ ਖੁੱਲੇ ਹੈ ਨਹੀਂ।
ਕੀ ਲਈ?
ਦਾਰੂ ਹੈ।
ਓਏ ਆ ਬਾਈ, ਉਹ ਕੀਤਾ ਹੋਣਾ ਇਹਨੇ।
ਤੇ ਵਾਲੇ ਹੋਏ ਵੀ ਆ, ਪਤਾ ਯਾਰ।
ਕਿੱਥੋਂ ਦਾ ਤੂੰ? ਓਏ ਉੱਥੋਂ ਸਾਰੇ ਆਏ ਰੱਬ ਕੋਲੇ, ਬੂਥੇ ਤੇ ਮਾਰੂੰਗਾ, ਬੰਦਿਆਂ ਵਾਂਗੂ ਬੋਲ ਪਾ, ਮੈਨੂੰ ਪਤਾ ਤੇਰਾ ਸਾਰੀ ਕਰਤੂਤ ਆ ਤੇਰੀ।
ਦੇ ਦੇ 10-10 ਰੁਪਏ, ਆਖੂਗਾ ਦੇ ਦਿਓ 10-10 ਰੁਪਏ, 10-10 ਐਵੇਂ ਬਣਦੇ ਆ? ਘਰੋਂ ਬੰਦਾ ਕਦੇ ਕਿਵੇਂ ਔਖਾ ਆ ਜਾਂਦਾ।
ਤੂੰ ਕੀ ਆਖਿਆ ਸੀਗਾ? ਤੁਸੀਂ ਆਖਿਆ ਪਹਿਲਾਂ ਵੀ ਆਉਂਦਾ ਤੁਹਾਡੇ ਕੋਲੇ?
ਪਹਿਲਾਂ ਵੀ ਮੈਂ ਕਈ ਵਾਰ ਵੀਰੇ ਇੱਥੋਂ ਚੜ੍ਹੀ ਆ, ਪਹਿਲਾਂ ਵੀ ਇਹਨੂੰ ਬਥੇਰੇ ਵਾਰ ਪੈਸੇ ਦਿੱਤੇ, ਮੁੜ ਕੇ ਦਾਰੂ ਪੀ ਲੈਂਦਾ।
ਅੱਛਾ।
ਆ ਬੱਚਿਆਂ ਦੀ ਖਾਤਰ ਕਹਿ ਦਿੰਦਾ।
ਰੱਖ, ਔਲ ਔਲ ਬੰਦ ਰੱਖ, ਮੈਨੂੰ ਪਤਾ ਸਾਰਾ, ਸਾਰੀ ਕਰਤੂਤ ਪਤਾ ਤੇਰੀ, ਤੂੰ ਬੋਲਦਾ। ਤੁਸੀਂ ਨਹੀਂ, ਤੂੰ ਹੱਟਾ ਕੱਟਾ, ਕੰਮ ਨਹੀਂ ਹੁੰਦਾ ਤੇਰੇ ਕੋਲੋਂ? ਆ ਜਵਾਕ ਤੇਰੇ ਆ? ਹੈਂ? ਤੇਰੇ ਆ?
ਜਵਾਕ ਲੱਗਦੇ।
ਮੈਨੂੰ ਤਾਂ ਐਂ ਲੱਗਦਾ ਵੀਰੇ ਬੋਲਦਾ ਇਹ।
ਆ ਛੱਡਾਂ ਤੈਨੂੰ, ਆ ਛੱਡਾਂ ਤੈਨੂੰ ਪਤਾ ਲੱਗੇ।
ਬੋਲਦਾ।
ਛੱਡਾਂ ਤੈਨੂੰ।
ਇਹ ਮੈਨੂੰ ਲੱਗਦਾ ਮੈਂ ਚੱਕ ਕੇ ਲੈ ਆਉਂਦਾ।
ਇੱਕ ਮਿੰਟ ਰੁਕ।
ਆ ਜਵਾਕ ਦਾ ਮੂੰਹ ਤਾਂ ਦੇਖੋ, ਇਹ ਤਾਂ ਗੋਰਾ।
ਇੱਕ ਮਿੰਟ ਰੁਕ।
ਤੇ ਇਹਦਾ
ਆ ਕੀ ਹੈ?
ਦੇਖੋ।
ਆ ਫੜਿਓ ਬਾਈ ਜੀ, ਇਹਨੂੰ ਫੜੋ ਇੱਕ ਮਿੰਟ, ਇੱਕ ਮਿੰਟ। ਆ ਕੀ ਹੈ?
ਆ ਕੀ ਆ?
ਆ ਦੇਖਿਓ ਬਾਈ ਜੀ ਸਾਰੇ ਜਣੇ।
ਆ ਵੇਖੋ।
ਆ ਦੇਖਿਓ, ਮੰਗਤੇ ਕੋਲੇ ਐਂਡਰਾਇਡ ਫੋਨ ਹੈ ਇਹਦੇ ਕੋਲੇ। ਆ ਗੁੱਟੀ ਹੈ 5-500 ਦੇ ਨੋਟਾਂ ਦੇ ਵਿੱਚ 100-100 ਦੇ ਨੋਟ। ਆ ਲਓ ਬਾਈ, ਆ ਦੇਖੋ, ਇਹ ਆ ਰਬੜ ਚੜਾ ਕੇ ਰੱਖਿਆ ਇਹਨੇ ਹਰਾਮਜ਼ਾਦੇ ਨੇ। ਇਹ ਆ ਦੇਖੋ।
ਬਾਂਹ ਫੜ ਲਓ, ਭੱਜ ਨਾ ਜਾਵੇ।
ਆਪਣੇ ਨਾਲੋਂ ਵੀ।
ਆ ਫੜੀ ਪਾਈ ਫੋਨ ਕੋਲੇ ਰੱਖੋ, ਜਾਨ ਨਾ ਦਿਓ। ਆ ਦੇਖੋ ਬਾਈ ਸਾਰੇ ਜਣੇ, ਆ 5-500 ਦੇ ਨੋਟਾਂ ਦੀ ਗੁੱਟੀ ਇਹ ਬੰਦੇ ਦੀ ਜੇਬ ਦੇ ਵਿੱਚ ਹੈ ਜਿਹੜਾ ਆ ਗੂੰਗਾ ਬਣਿਆ ਹੈ। ਮੈਂ ਇਹਨੂੰ ਪਿਛਲੇ 3-4 ਦਿਨਾਂ ਤੋਂ ਜਿਹੜਾ ਨਾ ਉਹ ਕਵਰ ਕਰ ਰਿਹਾ ਸੀਗਾ। ਇਹ ਬੰਦਾ ਗੱਡੀ ਤੇ ਆਉਂਦਾ ਹੈ, ਇਹਨੂੰ ਇੱਕ ਗੱਡੀ ਵਾਲਾ ਬੰਦਾ ਲਾਹ ਕੇ ਜਾਂਦਾ ਹੈ, ਜਿੱਥੇ ਇਹ ਬੰਦਾ ਆਪਦੇ ਕੱਪੜੇ ਬਦਲ ਕੇ ਆਇਆ, ਆਹ ਕਰਤੂਤ ਕਰਕੇ ਆਇਆ ਸਾਰੀ। ਮੈਂ ਤੁਹਾਨੂੰ ਦਿਖਾਊਂਗਾ ਸਾਰੀ, ਠੀਕ ਹੈ? ਮੈਂ ਪੁਲਿਸ ਤੋਂ ਹਾਂ, ਭੱਜਣ ਦੀ ਕੋਸ਼ਿਸ਼ ਕੀਤੀ, ਗੋਲੀ ਮਾਰ ਦੂੰਗਾ ਗਿੱਟੇ 'ਚ, ਧਿਆਨ ਰੱਖੀਂ ਇਸ ਚੀਜ਼ ਦਾ, ਠੀਕ ਹੈ? ਆਹ ਤੇਰਾ ਹੱਲ ਹੈ। ਇੱਕ ਮਿੰਟ, ਹੁਣ ਬੋਲ ਕੇ ਦਿਖਾ ਸਾਰਿਆਂ ਨੂੰ, ਬੋਲਦਾ ਨਾ?
ਮਾਫ ਕਰ ਦਿਓ ਬਾਈ ਜੀ।
ਆਹ ਵੇ ਬੋਲੀ ਜਾਂਦਾ, ਬੋਲੀ ਜਾਂਦਾ।
ਆ ਫੜੀ।
ਤੁਸੀਂ ਮੂਰਖ ਬਣਾਇਆ।
ਆ ਫੜੀ ਪਾਈ ਜੇਬ 'ਚ ਛੱਡ ਦੇ।
ਬਾਹਰ ਜਾਣ ਕੇ।
ਆ ਖੋਲ ਤੇਰਾ।
ਖੋਲੋ ਇਹਦੀਆਂ ਪੱਟੀਆਂ ਜੀ।
ਆ ਖੋਲ ਤੇਰਾ।
ਤੁਸੀਂ ਬਾਂਹ ਵੀ ਹੈਗੀ ਹੈ।
ਸਾਲਿਓ।
ਆ ਦੇਖੋ ਜੀ, ਬਾਂਹ ਵੀ ਬਿਲਕੁਲ ਕੋਈ ਬੈਠਾ, ਦੱਸੋ।
ਆ ਵੇ।
ਆ ਕੀ ਹੈ?
ਆ ਲੈ।
ਆ ਕੀ?
ਆ ਕੀ ਹੈ? ਆ ਕੀ ਹੈ?
ਬਾਈ ਨਾ ਮਾਰੋ ਬਾਈ।
ਹੁਣ ਜ਼ਬਾਨ ਆ ਗਈ ਨਾ ਤੇਰੇ ਨਾਲ ਦੀ ਨਾਲ।
ਬਾਈ, ਨਾ ਮਾਰੋ।
ਨਹੀਂ ਨਹੀਂ, ਆਹ ਡਰਾਮੇ ਕਾਹਦੇ ਵਾਸਤੇ ਕਰਦੇ? ਤੁਹਾਨੂੰ ਲੁੱਟਣਾ ਤੇ ਤੁਹਾਨੂੰ। ਇੱਕ ਮਿੰਟ ਛੱਡ ਦੋ, ਕੋਈ ਗੱਲ ਨਹੀਂ, ਛੱਡ ਦੋ, ਛੱਡ ਦੋ, ਇਹਨੂੰ ਬੰਦਾ ਬਣਾ ਕੇ ਭੇਜਾਂਗੇ। ਇੱਥੇ ਕੈਮਰੇ ਸਾਹਮਣੇ ਦੱਸੇਂਗਾ ਤੂੰ ਵੀ ਤੂੰ ਹੈ ਕਿੱਥੋਂ ਦਾ, ਕਦੋਂ ਦਾ ਮੰਗਦਾ?
ਮੈਨੂੰ ਹੋ ਗਏ ਜੀ 15-20 ਸਾਲ ਜੀ।
ਹੁਣ ਕਿਵੇਂ ਆਵਾਜ਼ ਆ ਗਈ?
15-20 ਸਾਲ ਗੂੰਗਾ ਬੋਲਾ। ਆ ਜਾ ਭੈਣੇ ਉਰੇ, ਆ ਜਾ ਉਰੇ।
ਆਜੋ ਆਜੋ ਭੈਣੇ।
ਬਾਈ ਜੀ, ਤੁਹਾਡੇ ਤੋਂ ਕਿਸੇ ਨੇ ਪੈਸਾ ਦਿੱਤਾ ਤਾਂ ਨਹੀਂ ਇਹਨੂੰ?
ਨਹੀਂ ਜੀ।
ਜੇ ਦਿੱਤਾ ਤਾਂ ਘਸੁੰਨ ਮਾਰ ਮਾਰ ਲੈ ਲੈਨੇ ਆਪਾਂ ਇਹਦੇ ਕੋਲ ਹੁਣ।
ਨਹੀਂ ਦਿੱਤਾ ਜੀ।
ਜਵਾਕ ਤੇਰੇ ਸੀ ਉਹ?
ਇਹਦੇ ਨਹੀਂ ਲੱਗਦੇ ਵੀਰੇ ਉਹ ਜਵਾਕ ਆ।
ਨਹੀਂ ਜੀ।
ਕਿੱਥੇ?
ਨਾਲ ਲਿਆਇਆ ਸੀਗਾ।
ਨਹੀਂ ਤੇਰੇ ਸੀ?
50 ਰੁਪਏ ਲਾਲਚ ਤੇ ਦਿੱਤਾ ਉਹਨਾਂ ਨੇ, ਲਾਲਚ ਨੇ।
ਕਿੰਨੀ ਉਮਰ ਹੋ ਗਈ ਤੇਰੀ?
37-40 ਸਾਲ ਜੀ।
37-40 ਸਾਲ ਹੈ। ਹੈ ਕੁਛ ਵੀ ਨਹੀਂਗਾ, ਖੋਲ ਕੇ ਦੇਖ ਲਓ, ਕੁਛ ਵੀ ਨਹੀਂਗਾ, ਕੁਛ ਵੀ ਨਹੀਂ, ਪਖੰਡ ਹੈ ਯਾਰ। ਅਸੀਂ ਪੰਜਾਬੀ ਐਡੇ ਇੰਨੇ ਨਰਮ ਦਿਲ ਨਾ, ਅਸੀਂ ਆਹ ਚੀਜ਼ਾਂ ਵੇਖ ਕੇ ਨਾ ਪਤਾ ਨਹੀਂ ਕੀ ਬੰਨੀ ਫਿਰਦੇ ਆ, ਪਤਾ ਨਹੀਂ ਬਾਂਹ ਇਹਦੀ ਹੈ ਨਹੀਂ। ਆਹ ਪਈ ਕੰਜਰ ਦੀ ਬਾਂਹ ਇਹਦੀ, ਆਹ ਪਈ ਇਹਦੀ ਬਾਂਹ, ਆਹ ਪਈ ਇਹਦੀ ਬਾਂਹ ਕੰਜਰ ਦੀ। ਬਾਹਰ ਕੱਢ ਇਹਨੂੰ।
ਬਾਹਰ ਕੱਢ।
ਬਾਹਰ ਕੱਢ ਇਹਨੂੰ, ਬਾਹਰ ਕੱਢ ਇਹਨੂੰ। ਆਹ ਪਈ ਬਾਂਹ ਇਹਦੀ ਪੂਰਾ ਵੱਡੀਆਂ ਬਾਹਾਂ ਪਾਉਂਦੇ ਨਾ ਇਹ।
ਹਾਂਜੀ।
ਇਹਨੂੰ ਕੀ ਹੋਇਆ?
ਇਹ ਦਿਹਾੜੀ
ਮੋਢੇ ਤੇ ਹੱਥ ਮਾਰ ਮਾਰ।
ਨਹੀਂ, 2 ਮਿੰਟ, 2 ਮਿੰਟ ਫੜੀ, 2 ਮਿੰਟ। ਤੇ ਤੂੰ ਤਾਂ ਉਦਣ ਕਹਿੰਦਾ ਸੀਗਾ ਮੇਰੇ ਘਰੇ ਰੋਟੀ ਨਹੀਂ ਪੱਕਦੀ ਐ ਜੋ ਪੈਸੇ ਪੈਸੇ ਵੈਸੇ ਦੱਸੀ ਮੈਨੂੰ।
ਛੱਡ ਭੈਣੇ, ਛੱਡ, ਛੱਡ,
ਛੱਡ ਵੀਰੇ, ਛੱਡ ਇਹਨੂੰ।
ਨਹੀਂ ਭੈਣੇ।
ਕੀ ਗੱਲ ਆ ਤੈਨੂੰ?
ਨਹੀਂ ਭੈਣੇ।
ਸਾਨੂੰ ਪਰੇਸ਼ਾਨ ਤੂੰ ਕੀਤਾ ਦੱਸੀ।
ਨਾ ਮਾਰੋ।
ਆ ਛੱਡ ਦੋ, ਬਸ ਛੱਡ ਦੋ, ਬਸ ਛੱਡ ਦੋ, ਛੱਡ ਦੋ ਇਹਦੀ ਕਰਤੂਤ। ਹੁਣ ਮੈਨੂੰ ਐਂ ਦੱਸ, ਇੱਥੇ ਕੈਮਰੇ ਸਾਹਮਣੇ ਦੱਸੇਂਗਾ ਤੂੰ, ਤੁਸੀਂ ਕਦੇ ਬੱਸ ਅੱਡਿਆਂ ਤੇ, ਕਦੇ ਟ੍ਰੇਨਾਂ 'ਚ, ਕਦੇ ਸਟੇਸ਼ਨਾਂ ਤੇ, ਕਦੇ ਬੱਸਾਂ 'ਚ, ਕਦੇ ਪਬਲਿਕ ਵਾਲੀਆਂ ਥਾਵਾਂ ਤੇ ਜਾ ਕੇ ਜਨਾਨੀਆਂ ਨੇ ਪੇਂਡੂ ਆਉਂਦੀਆਂ ਨਾ, ਇਹਨਾਂ ਨੂੰ ਹਰਾਸ ਕਰਦੇ ਹੋ ਤੁਸੀਂ, ਜਿਵੇਂ ਇਹਨਾਂ ਦੇ ਮੂਹਰੇ ਤੂੰ ਲਿਟੀ ਜਾਂਦਾ ਸੀਗਾ ਹੁਣ, ਠੀਕ ਹੈ? 15-20 ਸਾਲਾਂ ਦਾ ਮੰਗਦਾ। ਜਵਾਕ ਕਿੰਨੇ ਤੇਰੇ?
ਦੋ। 100-150 ਰੁਪਏ ਲਾਲਚ ਤੇ ਲੈਂਦੇ ਹੋਣੇ ਆ ਨਾਲ।
ਨਹੀਂ, ਉਹ ਤਾਂ ਇਹਦੇ ਹੈ ਹੀ ਨਹੀਂ।
ਹੈ ਨਹੀਂ ਇਹਦੇ।
ਇਹਦੇ ਹੈ ਹੀ ਨਹੀਂ। ਇਹਦੀ ਸਾਰੀ ਰਿਪੋਰਟ ਜਿਹੜੀ ਹੈ ਨਾ ਲੈ ਲਈ ਪਿਛਲੇ 3-4 ਦਿਨਾਂ ਦੇ ਵਿੱਚ।
ਤਾਂ ਐਂ ਲੱਗਦਾ ਕਿ
ਆ ਦੇਖੋ ਜੀ, ਕੁਛ ਨਹੀਂ ਵੱਜਿਆ ਇਹਦੇ ਵੀ।
ਲੈ ਆ ਦੇਖੋ, ਵੱਜਿਆ ਕੁਛ ਇਹਦੇ? ਆ ਵੱਜਿਆ?
ਕੁਛ ਨਹੀਂ ਲੱਗਿਆ, ਕੁਛ ਨਹੀਂ ਲੱਗਿਆ, ਲਓ।
ਚੰਗਾ ਭਲਾ ਜੀ।
ਇਹਨਾਂ ਦਾ ਬਾਈ ਕੰਮ ਪਤਾ ਕੀ ਹੈ? ਕਿਤੇ ਵਿਆਹਿਆ ਜੋੜਾ ਖੜ ਗਿਆ ਆ ਕੇ, ਬੰਦਾ ਆਪਦੇ ਰਿਸ਼ਤੇਦਾਰਾਂ ਨਾਲ ਖੜਾ ਹੁੰਦਾ ਹੈ, ਉੱਥੇ ਜਾ ਕੇ ਇਹਨਾਂ ਨੇ ਹੁੱਜਾ ਮਾਰ ਮਾਰ ਹਰਾਸ ਕਰੀ ਜਾਣਾ। ਠੀਕ ਹੈ, ਬੰਦਾ ਮਜਬੂਰੀ ਬਸ ਆਪਾਂ ਪੰਜਾਬੀ ਇਹੋ ਜਿਹੇ ਆ, ਜੇ ਆਪਾਂ ਤਾਂ ਉਹ ਸਾਹਮਣੇ ਵੇਲੋ ਪੱਠਿਆਂ ਦੀ ਟਰਾਲੀ ਲਾ ਗਿਆ ਪੁੰਨ ਦੀ ਕੋਈ, ਆਈਂ ਲੰਗਰ ਲਾ ਦਿੰਦੇ, ਆਈਂ ਛਬੀਲਾਂ ਲਾ ਦਿੰਦੇ ਆਈਂ। ਇਹਨਾਂ ਲੋਕਾਂ ਨੇ ਨਾ ਕਰੋੜਾਂ ਰੁਪਈਆਂ ਦੇ ਬਿਜ਼ਨਸ ਖੜੇ। ਕੀ ਕੀ ਬਣਾਇਆ ਪਿੱਛੇ ਮੈਨੂੰ? ਕਿੱਥੋਂ ਦਾ ਤੂੰ?
ਮੈਂ ਯੂਪੀ ਦਾ ਜੀ।
ਹੈ?
ਯੂਪੀ ਦਾ।
ਪੰਜਾਬੀ ਇੱਥੇ ਸਿੱਖਿਆ ਸਾਰੀ ਆ ਕੇ?
ਹਾਂਜੀ, ਇੱਥੇ ਸਿੱਖੀ।
ਅੱਛਾ, ਉੱਥੇ ਕੌਣ ਕੌਣ ਆ ਪਿੱਛੇ ਤੇਰੇ?
ਤੇ ਸਾਰੇ ਹੈ ਜੀ, ਬੱਚੇ ਵੀ ਹੈਗੇ ਜੀ।
ਕਿੱਡੇ ਕਿੱਡੇ ਆ?
ਕਾਫੀ ਵੱਡੇ ਵੱਡੇ ਜੀ।
ਕਾਫੀ ਵੱਡੇ ਵੱਡੇ ਕਿੱਡੇ?
ਹੈਗਾ 18 18 20 20 ਸਾਲਾਂ ਦੇ ਜੀ।
18 18 20 20 ਸਾਲਾਂ ਦੇ। ਕੀ ਕਰਦੇ ਆ ਉਹ?
ਉਹ ਆਪਦਾ ਕਾਰੋਬਾਰ ਕਰੀ ਜਾਂਦੇ ਜੀ।
ਕਾਹਦਾ ਕਾਰੋਬਾਰ ਕਰਦੇ?
ਇੱਕ ਤਾਂ ਕੰਪਨੀ ਚਲਾਈ ਬੈਠਾ ਆਪਦੀ ਜੀ।
ਕੰਪਨੀ ਚਲਾਈ ਬੈਠਾ?
ਹਾਂਜੀ ਹਾਂਜੀ।
ਅੱਛਾ।
ਪ੍ਰਾਈਵੇਟ ਜੀ।
ਮੁੰਡੇ ਆ?
ਹਾਂਜੀ।
ਕਿੰਨੇ, ਦੋ?
ਦੋ ਆ ਜੀ।
ਦੂਜਾ ਕੀ ਕਰਦਾ?
ਇੱਕ ਆਰਓ ਫਿਲਟਰ ਲੱਗਿਆ ਹੋਇਆ ਜੀ, ਉਹ ਸਿਸਟਮ ਸਪਲਾਈ ਕਰਦਾ ਸਰ।
ਅੱਛਾ, ਘਰ ਪਾਇਆ ਕਿ ਝੁੱਗੀਆਂ ਪਾਈਆਂ?
ਨਹੀਂ, ਘਰ ਪਾਇਆ ਹੋਇਆ।
ਹੈ?
ਘਰ ਪਾਇਆ ਹੋਇਆ।
ਕਿਹੋ ਜਿਹਾ?
ਵਧੀਆ ਪਾਇਆ ਹੋਇਆ ਜੀ।
ਕੋਠੀ ਪਈ ਹੋਊ ਜੀ
ਪਾਈ ਹੋਊਗੀ।
ਗੱਡੀਆਂ ਵੀ ਲੈ ਕੇ ਦਿੱਤੀਆਂ?
ਮੰਗ ਕੇ ਪੈ
ਕਾਰ ਕਿਹੜੀ ਹੈ, ਪਹਿਲਾਂ ਇਹ ਦੱਸ।
ਹੈਗੀ ਹੈਗੀ।
ਉੱਚੀ ਬੋਲ ਕੇ ਦੱਸ। ਨਹੀਂ ਬੂਥੇ ਤੇ ਮਾਰ ਕੇ ਕਢਵਾ ਲੂੰਗਾ ਮੈਂ ਤੇਰੇ ਕੋਲੋਂ।
ਹੈਗੀ ਹੈ ਜੀ, ਹੈਗੀ। ਹੈਗੀ ਹੈ ਜੀ।
ਕਰਤੂਤਾਂ ਸਾਰੀਆਂ ਜਾਣਦਾ ਤੁਹਾਡੀਆਂ ਮੈਂ।
ਹੈਗੀ ਹੈ ਜੀ।
ਦੋਨਾਂ ਮੁੰਡਿਆਂ ਕੋਲੇ?
ਹਾਂਜੀ।
ਅੱਛਾ।
ਇੱਕ ਇਨੋਵਾ, ਇੱਕ ਕੋਲ ਸਵਿਫਟ ਹੈ ਜੀ।
ਲੈ ਫੇਰ ਵੇਖੋ
ਇੱਕ ਕੋਲੇ ਨੋਵਾ, ਇੱਕ ਕੋਲੇ ਸਵਿਫਟ ਹੈ। ਤੈਨੂੰ ਰੋਕਦੇ ਨਹੀਂ ਉਹ?
ਨਹੀਂ ਜੀ।
ਹੈ?
ਨਹੀਂ ਜੀ, ਉਹ ਤਾਂ ਉੱਥੇ ਹੈ ਜੀ ਪਿੰਡ, ਮੈਂ ਇੱਥੇ ਪੰਜਾਬ 'ਚ ਰਹਿੰਦਾ ਜੀ।
ਅੱਛਾ, ਕੀ ਕਹਿੰਦੇ? ਨਹੀਂ, ਕਮਾਈ ਤਾਂ ਤੂੰ ਹੀ ਕਰਕੇ ਭੇਜੀ ਉਹਨਾਂ ਕੋਲੇ।
ਮੈਂ ਭੇਜੀ।
ਅੱਛਾ, ਹੁਣ ਤੈਨੂੰ ਕਹਿੰਦੇ ਮੰਗੀ ਚੱਲ। ਦੋ ਮੁੰਡੇ ਆ, ਕੋਠੀਆਂ ਪਾਈਆਂ, ਕਾਰਾਂ ਉਹਨਾਂ ਕੋਲੇ।
ਹਾਂਜੀ।
ਤੇਰੀ ਭੀਖ ਚੋਂ।
ਹਾਂਜੀ।
ਉਹਨੂੰ ਸ਼ਰਮ ਨਹੀਂ ਆਉਂਦੀ ਕਿ ਤੈਨੂੰ ਹੁਣ ਕਹਿੰਦੇ ਆ ਉਹ ਵੀ ਭੀਖ ਮੰਗਣੋਂ ਹਟ ਜਾ, ਕਿ ਕਹਿੰਦੇ ਮੰਗੀ ਚੱਲ ਕੇ ਤੈਨੂੰ ਰੋਟੀ ਨਹੀਂ ਦਿੰਦੇ?
ਨਹੀਂ ਜੀ, ਉਹਨਾਂ ਦਾ ਬਿਜ਼ਨਸ ਹੈ ਜੀ।
ਹੈ?
ਇਹ ਤਾਂ ਕਮਾਊ ਬਣਿਆ ਹੋਇਆ ਉਹਨਾਂ ਦਾ। ਸਾਰੀ ਐਸ਼ ਤਾਂ ਇਹਨੇ ਕਰਾਈ ਹੈ।
ਵੀਰੇ, ਇਹਨੂੰ ਐ ਪੁੱਛ ਮਹੀਨੇ ਦੇ ਕਿੰਨੇ ਕਮਾਉਂਦਾ ਇਹ?
ਪੈਸੇ ਆ ਮਹੀਨੇ ਦੇ?
ਇਹ ਕਮਾਉਂਦਾ ਉਹ ਲੱਖ ਰੁਪਏ ਦੇ ਉੱਤੇ ਉੱਤੇ ਮਹੀਨਾ, 15 3000 ਰੁਪਏ ਦਾ।
ਹੈ?
70 80 ਹਜ਼ਾਰ।
ਲੈ ਦੱਸ।
70 80 ਹਜ਼ਾਰ ਅੱਛਾ, ਤੂੰ ਦਿਨੇ ਭੀਖ ਮੰਗਦਾ, ਰਾਤ ਨੂੰ ਕਿੱਥੇ ਰਹਿੰਦਾ?
ਪੂਰਾ ਜੀ।
ਝੁੱਗੀਆਂ 'ਚ ਰਹਿੰਦੇ ਜੀ।
2.5 ਕਿਲੋ ਦਾ ਜੇ ਮਾਰਿਆ ਨਾ ਤਾਂ ਤੇਰੀ ਨਾਲ ਦੀ ਨਾਲ ਮਣਕਾ ਟੁੱਟ ਜਾਣਾ ਤੇਰਾ। ਮੈਂ ਤੇਰੀ ਸਾਰੀ ਇਨਕੁਆਇਰੀ ਕਰ ਲਈ 4 ਦਿਨਾਂ 'ਚ, ਮੈਨੂੰ ਸੱਚ ਸੱਚ ਦੱਸ ਵੀ ਰਾਤ ਨੂੰ ਕਿੱਥੇ ਰਹਿਣਾ ਭੀਖ ਮੰਗਣ ਤੋਂ ਬਾਅਦ?
ਹੋਟਲ 'ਚ ਰਹਿੰਦੇ ਜੀ।
ਹੋਟਲ 'ਚ।
ਹਾਂਜੀ।
ਦਾਰੂ ਪੀਣਾ?
ਉਹੀ ਹੈ ਨਾ, 79 ਚ ਮਿਲਿਆ ਆਪਾਂ ਨੂੰ ਲੱਗਦਾ ਉਹੀ ਆ।
ਉਹੀ ਆ।
ਦਾਰੂ ਡੇਲੀ ਪੀਣਾ?
ਉਹੀ ਆ, ਉਹੀ ਆ।
ਮੁਰਗਾ ਖਾਣਾ?
ਉਹ ਤਾਂ ਪੂਰੀ ਜੀਨ ਜੂਨ ਪਾ ਕੇ।
ਕਮਾਈ ਕਰਕੇ ਪੰਜਾਬ ਤੋਂ ਭੀਖ ਮੰਗ ਕੇ ਇੱਥੇ ਪੰਜਾਬ ਦਾ ਪੈਸਾ ਲੁੱਟ ਕੇ ਤੇ ਉੱਥੇ ਹਨਾ ਹਰਾਮ ਜਾਦੇ ਹੋ। ਪੰਜਾਬ ਰੋਕਦਾ ਤੁਹਾਨੂੰ ਇੱਥੇ ਕਮਾਈ ਜੇ ਕਰਨਾ ਹੈ ਤਾਂ ਤੁਸੀਂ ਆ ਕੇ ਦਿਹਾੜੀ ਕਰ ਲਓ, ਮਜ਼ਦੂਰੀ ਕਰ ਲਓ, ਰੋਕਦਾ ਕੋਈ ਤੁਹਾਨੂੰ? ਪਤਾ 10 ਰੁਪਏ ਦੀ ਭੈਣੇ ਉਰੇ ਆ।
ਹੁੱਜਾ ਲਾ ਲਾ ਵੀਰ ਜੀ, ਲੈ ਜਾਂਦੇ ਸਾਡੇ ਵਰਗੀਆਂ ਤੋਂ ਇਹ।
ਭੈਣੇ ਹੁੱਜਾ, ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਇੰਨੀ ਸ਼ਰਮ ਮੰਨਦੇ ਆ ਨਾ ਲੋਕਾਂ ਦੀ ਵੀ ਪਤਾ ਨਹੀਂ ਜੇ ਚਾਰ ਜਣੇ 'ਚ ਖੜੇ ਆ ਤੇ ਪਤਾ ਨਹੀਂ ਕੀ ਹੁੱਜੇ ਨੂੰ ਪੈਸੇ ਨਾ ਦਿੱਤੇ। ਕਦੇ ਕਦੇ ਕਿਸੇ ਇੱਥੇ ਜਿਹੜਾ ਮਜ਼ਦੂਰ ਜਿਹੜਾ ਦਿਹਾੜੀ ਕਰਦਾ ਨਾ, ਜਿਹੜਾ 7-8 ਘੰਟੇ ਬੱਠਲ ਥੱਲੇ ਸਿਰ ਦਿੰਦਾ, ਜਿਹੜਾ ਇੱਥੇ ਦਾਣਾ ਮੰਡੀਆਂ ਦੇ ਵਿੱਚ ਜਿਹੜਾ ਬੋਰੀਆਂ ਚੱਕਦਾ, ਠੀਕ ਹੈ, ਕਦੇ ਉਹਨੂੰ ਪੁੱਛ ਕੇ ਦੇਖ ਵੀ 5 ਤੇ 10 ਰੁਪਏ ਦੀ ਅਹਿਮੀਅਤ ਕੀ ਹੁੰਦੀ ਹੈ। ਤੁਸੀਂ ਸ਼ਰਮ ਲਾ ਲਈ ਲੋਕਾਂ ਨੇ।
ਅਸੀਂ ਪੱਲੇਦਾਰੀ ਦਾ
ਗਲਤੀ ਹੋ ਗਈ।
ਅਸਲ 'ਚ ਸਾਡੇ
ਕੰਮ ਹੀ ਕਰਦੇ ਆ ਜੀ, ਅਸੀਂ ਵੀ ਪੱਲੇਦਾਰੀ ਦਾ ਕੰਮ ਕਰਦੇ ਆ।
ਆਹ ਦੇਖੋ, ਤੁਹਾਨੂੰ ਪਤਾ ਨਾ 5-10 ਰੁਪਏ ਦੀ ਅਹਿਮੀਅਤ ਕੀ?
ਪਾਲਾ ਭਰਦੇ ਆ ਇੱਥੇ ਜੀ।
ਦੱਸ ਇਧਰ।
2-2.5 ਰੁਪਏ ਗੱਟਾ ਰੇਟ।
ਇਹਨਾਂ ਲੋਕਾਂ ਦਾ ਕਮਾ ਕਮਾ ਕੇ ਆਪਦੀਆਂ ਪੀੜ੍ਹੀਆਂ ਪਿਛਲੀਆਂ ਤੁਸੀਂ ਸਰਦਾਰ ਬਣਾਈਆਂ। ਆਪ ਤੁਸੀਂ ਹੋਟਲਾਂ ਦੇ ਵਿੱਚ ਮੀਟ ਨਾਲ ਰੋਟੀ ਖਾ ਕੇ ਤੇ ਸ਼ਰਾਬ ਪੀ ਕੇ ਤੇ ਫੇਰ ਸੌਂਦੇ ਹੋ ਤੁਸੀਂ, ਤੇ ਦਿਨੇ ਤੁਸੀਂ ਆਹ ਪਹਿਰਾਵਾ ਤੁਹਾਡਾ। ਮੈਂ ਤੈਨੂੰ ਵੇਖਿਆ ਪਿਛਲੇ 3-4 ਦਿਨਾਂ ਤੋਂ, ਅਸਲ ਦੇ ਵਿੱਚ ਮੇਰੀ ਡਿਊਟੀ ਹੈ ਨਾ ਉਹ ਚਿੱਟੇ ਵਾਲਿਆਂ ਨੂੰ ਟਰੇਸ ਕਰਨ ਦੀ ਲੱਗੀ ਵੀ ਸੀਗੀ।
ਮੈਂ ਤੈਨੂੰ ਦੋ ਤਿੰਨ ਵਾਰੀ ਵੇਖਿਆ ਵੀ ਉੱਥੋਂ ਆ ਕੇ ਤੈਨੂੰ ਚੰਗੀ ਭਲੀ ਗੱਡੀ ਵਾਲਾ ਲਾਹ ਕੇ ਜਾਂਦਾ, ਉੱਥੇ ਤੂੰ ਕੱਪੜੇ ਚੇਂਜ ਕਰਦਾ, ਉੱਥੋਂ ਆ ਟਕਵੰਜ ਕਰਦਾ ਤੂੰ ਆਹ ਸਾਰਾ ਬੰਨਣ ਵਾਲਾ। ਮੈਂ ਤਾਂ ਤੈਨੂੰ ਅੱਜ ਕਵਰ ਕਰਦਾ ਸੀਗਾ, ਦੋ ਤਿੰਨ ਦਿਨ ਕਵਰ ਕੀਤਾ ਮੈਂ ਤੈਨੂੰ ਕੀ ਕੀ ਕਰਦਾ ਕੀ ਨਹੀਂ ਕਰਦਾ।
ਇਹ ਤਾਂ ਜੇ ਕਿਸੇ ਕੋਲੇ ਟੁੱਟੇ ਨਾ ਹੋਣ ਪੈਸੇ ਤਾਂ ਟੁੱਟੇ ਆਪ ਦਿੰਦਾ ਇਹ।
ਅੱਛਾ ਆ ਭੈਣੇ, ਆਹ ਦੇਖੋ ਤੁਸੀਂ, ਆਹ ਦੇਖੋ ਨਾ, ਆਹ ਦੇਖੋ,
ਹਾਂ। ਉਧਰ ਮੈਂ ਪਿਛਲੀ ਵਾਰ ਇਹਨੂੰ ਕਿਹਾ।
ਆ ਵੇਖੋ ਜੀ ਕਿੰਨੇ ਪੈਸੇ
ਆਹ ਦਿਖਾਓ ਵੀਰੇ, ਆਹ ਦਿਖਾਓ,
ਗੁੱਟੀਆਂ ਹੀ ਨਿਕਲੀਆਂ
ਟੁੱਟੇ ਆ ਵੇਖੋ।
ਮੁੰਡੇ ਨੂੰ ਫੜਾਇਆ ਮੈਂ।
ਲੈ।
ਆਹ ਦੇਖੋ ਇੱਧਰ, ਆਹ ਇਹ ਮੰਗਤਾ,
ਇੱਧਰ ਵੇਖੋ ਆ ਪੈਸੇ
ਆਹ ਨਿਕਲਿਆ ਇਹਦੇ
ਆਹ 5-500 ਦੇ ਨੋਟ ਇਹਦੇ ਕੋਲ ਤੁਹਾਨੂੰ ਵਿਖਾ ਦੇ।
ਆ ਹਜੇ ਮੰਗਤਾ ਜੀ।
ਮੈਨੂੰ ਉਹਨੇ ਆਪਦੇ ਹੱਥ ਨਾਲ ਕੱਢ ਕੇ ਦੇ ਜਿੰਨੇ ਵਾਰ
ਆਹ ਗੁੱਟੀ ਨਵੇਂ ਨੋਟਾਂ ਦੀ
ਹੋਰ ਮੈਂ ਕਿਹਾ, ਮੈਂ ਵੀ ਕਹਿਦਾ
ਤੂੰ ਲੈ ਆ ਮੇਰੇ ਤੋਂ ਪੈਸੇ।
ਤੁਹਾਡੇ ਤੋਂ ਕਿੰਨੇ ਲਏ ਆ ਭੈਣੇ?
ਸੀਗਾ, ਮੇਰੇ ਕੋਲ ਤਾਂ ਹੈ ਨਹੀਂ ਕਿ ਖੁੱਲੇ ਪੈਸੇ। ਮੈਨੂੰ ਕਹਿੰਦਾ ਲੈ ਮਾਂ ਤੈਨੂੰ ਦੇਣਾ। ਅਸੀਂ ਕੀ ਪਤਾ ਕਿਹੜੀ ਮੁਸੀਬਤ 'ਚ ਬੈਠੇ ਅਸੀਂ, ਕੀ ਗੱਲਾਂ ਕਰਦੀਆਂ
ਸਹੀ ਗੱਲ ਹੈ ਜੀ।
ਆ 1.5 ਲੱਖ ਦਾ ਤਾਂ ਫੋਨ ਹੀ ਹੈ ਇਹਦੇ ਕੋਲ।
ਸੀ ਆ ਕੇ ਸਾਡੇ ਮੂਹਰੇ ਵਿਸ਼ੇ।
ਲੈ,
ਭੈਣ ਦੀ ਆ ਕੇ ਕਿੰਨੇ ਦਾ ਬੋਲਿਆ?
1.5 ਲੱਖ ਦਾ ਬਈ ਇਹ ਹੱਲ।
ਆ ਬਾਈ ਜੀ, ਆਹ ਭਿਖਾਰੀ ਆ ਆਪਣੇ ਪੰਜਾਬ ਜਿਹੜੇ ਮੰਗਦੇ ਆ ਨਾ। ਆਹ ਦੇਖੋ, ਇਹ ਇਹਦਾ ਪਿੱਛੇ ਮੇਰੇ ਦੋ ਮੁੰਡੇ ਆ, ਦੋਨਾਂ ਕੋਲ ਕਾਰਾਂ, ਦੋਨਾਂ ਦੀਆਂ ਕੋਠੀਆਂ, ਦੋਨਾਂ ਦੇ ਬਿਜ਼ਨਸ ਹੈ।
40-40 ਲੱਖ ਦੀਆਂ।
17-18 ਸਾਲਾਂ ਤੋਂ ਪੰਜਾਬ ਦੇ ਵਿੱਚ ਮੰਗਦਾ ਇਹ,
ਬਸ ਇਹ ਕੱਲਾ ਨਹਾਉਂਦੇ ਹੀ ਨਹੀਂ, ਬਾਕੀ ਐਸ਼ ਫੁੱਲ ਕਰਦੇ ਆ।
ਠੀਕ ਹੈ। ਇਹਨੂੰ 3-4 ਦਿਨਾਂ ਤੋਂ ਵੇਹਣਿਆਂ ਨੂੰ ਗੱਡੀ ਛੱਡ ਕੇ ਜਾਂਦੀ ਹੈ 25-30 ਲੱਖ ਵਾਲੀ, ਉਹਦੇ ਵਿੱਚ ਆਪਦੇ ਕੱਪੜੇ ਲਾਹ ਕੇ ਤੇ ਆਹ ਕੱਪੜੇ ਪਾਉਂਦਾ ਤੇ ਆਹ ਬਾਂਹ ਇਹਨੇ ਅੰਦਰ ਕੀਤੀ ਵੀ ਸੀ, ਮੇਰੀ ਬਾਂਹ ਵੱਢੀ ਵੀ ਆ, ਪੱਟੀਆਂ ਬੰਨੀਆਂ ਹੋਈਆਂ ਸੀ ਇਹਦੇ। ਇਹਨਾਂ ਨੂੰ ਦੇ ਦਿੰਦੇ ਪੈਸੇ, ਤੁਸੀਂ ਕਮਾਈ ਕਰਕੇ 10 ਰੁਪਏ 20 ਰੁਪਏ ਮਿੰਟ 'ਚ ਫੜਾ ਦਿੰਦੇ ਹੋ।
ਦੱਸ ਵੇ ਮੈਨੂੰ ਗਲੀ ਜੀ ਬੂਥੇ ਵਾਲਿਆਂ ਵੀ ਕਿੰਨਿਆਂ ਨੂੰ ਲੁੱਟਿਆ ਹੋਣਾ ਤੂੰ, ਪਹਿਲਾਂ ਮੈਨੂੰ ਆਹ ਦੱਸ।
ਲੈ ਛੱਡੋ ਛੱਡੋ, ਲਾਇਆ ਕਰੋ ਝਾੜੂ ਮੈਂ ਨਹੀਂ ਕੁਛ ਕਹਿੰਦਾ, ਲਾਓ ਝਾੜੂ, ਜੇ ਕੋਈ ਐਕਸ਼ਨ ਹੋਵੇ ਤਾਂ ਮੈਂ ਹੈਗਾ।
ਨਹੀਂ, ਮੈਨੂੰ ਆਹ ਦੱਸ ਵੀ ਕਿੰਨਿਆਂ ਨੂੰ ਛੱਡਿਆ ਹੋਣਾ, ਦੱਸੀ। ਦੱਸ ਮੈਨੂੰ। ਠੱਗ ਠੱਗ ਕੇ ਤੇ ਉਹੀ ਗੱਲ ਕੋਠੀਆਂ ਪਾ ਲਈਆਂ।
ਮਾਤਾ ਇਹ ਤੋਂ ਪੈਸੇ ਮੰਗੋ, ਤੁਹਾਡੇ ਤੋਂ ਕਿੰਨੇ ਕਿੰਨੇ ਲਏ ਨੇ?
ਸਾਡੇ ਸਾਰੇ ਪੈਸੇ ਵਾਪਸ ਦੇ ਦੇ ਤੈਨੂੰ ਅਸੀਂ।
ਹਾਂ,
ਆ ਬਾਂਹ ਲਾ, ਨਹੀਂ ਖੜ ਜਾ, ਬਾਂਹ ਲਾ ਕੇ ਦਿਖਾ।
ਮਾਤਾ ਖੋਲ, ਮਾਤਾ
ਤੂੰ ਤਾਂ ਕਹਿੰਦਾ ਮੇਰੀ ਬਾਂਹ ਹੈ ਨਹੀਂ।
ਸਾਰਾ ਕੁਝ ਹਿਲਦਾ ਹੈ, ਸਾਰਾ ਕੁਝ।
ਕੁਛ ਨਹੀਂ ਹੋਇਆ ਨਾ।
ਇਹਦਾ ਭੰਗੜਾ ਪਾਊਗਾ, ਇਹਦਾ ਭੰਗੜਾ ਪਾਊਗਾ।
ਕੁਛ ਨਹੀਂ ਹੋਇਆ ਇਹਨੂੰ।
ਮੈਂ ਕਰਦਾ ਸਾਰੇ।
ਆਵੇ ਮੌਕੇ ਤੇ ਮੁਲਾਜ਼ਮ ਆ ਗਏ ਸੀ, ਤੈਨੂੰ ਜੇਲ੍ਹ 'ਚ ਭੇਜਾਂਗੇ ਹੁਣ।
ਗਲਤੀ ਹੋ ਗਈ ਜੀ।
ਆ ਸਾਰਾ ਕੁਝ ਰੱਖੋ ਕੋਲੇ। ਆ ਮੁੰਡੇ ਮੇਰੇ ਨਾਲ ਹੀ ਹੈ ਜੀ, ਅਸੀਂ ਕਵਰ ਹੀ ਕਰ ਰਹੇ ਹਾਂ ਇਹਨੂੰ, ਅਸੀਂ ਕਵਰ ਹੀ ਕਰ ਰਹੇ ਸੀਗੇ ਇਹਨੂੰ।
ਠੀਕ ਹੈ ਜੀ।
ਸਾਡੀ ਇਹ ਡਿਊਟੀ ਹੈ ਵੀ ਨਾ ਚਿੱਟੇ ਵਾਲਾ ਤੇ ਨਾ ਆ ਭੀਖ ਭਿਖਾਰੀ ਵਾਲਾ ਕੰਮ ਛੱਡਣਾ ਨਹੀਂ। ਤੁਹਾਡੇ ਕੋਲ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਿਸੇ ਬੰਦੇ ਕੋਲ ਕੋਈ ਇਹੋ ਜਿਹਾ ਮੰਗਤਾ ਭਿਖਾਰੀ ਆ ਜੇ ਨਾ, ਤਾਂ ਐਵੇਂ ਨਾ ਕੱਢ ਕੇ 5 10 20 ਰੁਪਏ ਫੜਾ ਦਿਆ ਕਰੋ। ਇਹਨਾਂ ਲੋਕਾਂ ਦੇ ਕਾਰੋਬਾਰ ਆ ਪਿੱਛੇ ਖੜੇ ਕੀਤੇ ਵੇ। ਤੇ 10 ਰੁਪਏ ਮੈਂ ਪਹਿਲਾਂ ਵੀ ਕਿਹਾ ਵੀ ਪੁੱਛਿਆ ਕਰੋ, ਜਿਹੜਾ ਬੱਠਲ ਥੱਲੇ ਸਿਰ ਦੇ ਕੇ ਪੈਸੇ ਕਮਾਉਂਦਾ ਉਹਨੂੰ ਪੁੱਛਿਆ ਕਰੋ ਕਿਵੇਂ ਬਣਦੇ ਆ, ਜਿਹੜਾ ਲੇਬਰ ਕਰਦਾ ਉਹਨੂੰ ਪੁੱਛਿਆ ਕਰੋ ਕਿ 10 ਰੁਪਏ ਕਿਵੇਂ ਬਣਦੇ।
ਹਾਂਜੀ।
ਐਂ ਕੱਢ ਕੇ ਫੜਾ ਦੇਣੇ ਅਸੀਂ ਮਿੰਟ 'ਚ ਯਾਰ।
ਇਹ ਤਾਂ ਸ਼ਾਬਾਸ਼ ਹੈ ਵੀਰ ਜੀ, ਤੁਸੀਂ ਜਿਹੜੇ ਆ ਗਏ ਮੌਕੇ ਤੇ। ਸੱਚ ਤਾਂ ਇਹ ਰੋਜ਼ ਮੰਗ ਕੇ ਲੀੜੇ ਪਾਣ ਤੱਕ ਜਾਂਦਾ ਹੁੱਜਾ ਮਾਰੂ ਬੈਠੀਆਂ ਦੇ, ਐ ਨਹੀਂ ਵੇਂਦਾ ਵੀ ਬੈਠੀਆਂ ਬੁੜੀਆਂ।
ਇਹਦੇ ਨਾਲੋਂ ਮੈਂ ਅੱਧਾ ਜੀ, ਇਹਦੇ ਨਾਲੋਂ ਮੈਂ ਅੱਧਾ, ਮੈਂ ਪੱਲੇਦਾਰੀ ਕਰਦਾ ਜੀ।
ਦੱਸੋ, ਆ ਵੇਖ ਸ਼ਰਮ ਆਨੇ ਨੂੰ ਵੇਖ ਕੇ ਆ ਪੰਜਾਬ ਦਾ ਖੂਨ, ਇਹਨਾਂ ਤੋਂ ਸਿੱਖੋ ਕੋਈ ਜੇ ਇੱਥੇ ਆਏ ਹੋ ਤਾਂ।
ਦੇਖੋ।
ਮੇਰਾ ਤਾਂ ਐਂ ਜੀ ਕਰਦਾ ਵੀ ਇਹਦੀ ਲੱਤ ਬਾਂਹ ਟੁੱਟੀ ਨਹੀਂ ਸੀ ਤੇ ਇਹਦੀ ਤੋੜ ਕੇ ਕੱਲ ਗਏ।
ਇੱਕ ਚੀਜ਼ ਦਾ ਧਿਆਨ ਰੱਖੀ, ਜਵਾਕ ਤੇਰੇ ਹੈ ਨਹੀਂ ਸੀ, ਪਤਾ ਨਹੀਂ ਕਿੱਥੋਂ ਲਿਆਂਦੇ, ਮੈਂ ਇਨਕੁਆਰੀ ਕਰਨੀ ਉਸ ਚੀਜ਼ ਦੀ ਵੀ, ਠੀਕ ਹੈ।
ਇਹ ਬੱਚੇ ਚੱਕ ਲੈਂਦੇ ਜੀ ਸਟੇਟਾਂ ਤੋਂ, ਬੱਚੇ ਚੱਕ ਲੈਂਦੇ ਆ।
ਬੱਚੇ ਚੱਕ ਲੈਂਦੇ ਆ, ਬੱਚੇ ਚੱਕ ਲੈਂਦੇ ਆ। ਸਿੱਖੋ, ਐਂ ਕਰੋ, ਇਹਨੂੰ ਆਪਣੀ ਗੱਡੀ 'ਚ ਬਿਠਾਓ।
ਬਸ ਲੈ ਜਾ।
ਸਿੱਖੋ ਇਕਬਾਲ, ਐਦਾਂ ਕਰੋ, ਇਹਨੂੰ ਗੱਡੀ 'ਚ ਬਿਠਾ ਲਓ, ਉਹ ਜਵਾਕਾਂ ਦੇ ਬਾਰੇ ਪਤਾ ਕਰਨਾ ਹੈ ਕਿੱਧਰ ਨੂੰ ਭੱਜ ਗਏ ਉਹ, ਠੀਕ ਹੈ।
ਮੈਂ ਲੈ ਕੇ ਚੱਲੀ ਹਾਂਜੀ ਹਾਂਜੀ। ਕਰਦੇ ਕਰਦੇ ਇਨਕੁਆਇਰੀ ਕਰਦੇ ਆ।
ਇਹਦਾ ਸਭ ਤੋਂ ਪਹਿਲਾਂ ਆਧਾਰ ਕਾਰਡ ਦੇਖਣਾ, ਠੀਕ ਹੈ। ਮੈਂ ਆ ਕੇ ਇੱਕ ਮਿੰਟ ਬੰਦਿਆਂ ਦੇ ਨਾਂ ਲਿਖ ਲਾਂ ਮੈਂ, ਤੇ ਇਹਨਾਂ ਦੇ ਸਾਰੇ ਬਿਆਨ ਲੈ ਕੇ।
ਬਹੁਤ ਵਧੀਆ।